ਲੋ ਵੀ ਮਿੱਤਰੋ, welcome ਆ ਨਵੇਂ ਵਲੌਗ 'ਚ। ਮਹਾਨ ਸ਼ਖਸੀਅਤਾਂ ਵੀ ਪਹੁੰਚੀਆਂ ਹੋਈਆਂ ਅੱਜ। ਇਹ ਫੜ ਫੁੜ ਕੇ ਲਿਆਉਣੇ ਪੈਂਦੇ ਦੁਕਾਨੋਂ। ਰਮਨ ਦਾ ਬਹਾਨਾ ਪਤਾ ਕੀ ਹੁੰਦਾ? ਉਹ ਯਾਰ ਮੁੰਡਾ ਨਹੀਂ ਨਾਲ ਦਾ ਆਇਆ, ਮੁੰਡਾ ਦੁਕਾਨੇ ਬੈਠਾ ਹੁੰਦਾ। ਅੱਜ ਹੈ ਉਮੀਦ ਵੀ ਗੇਟ ਲੱਗ ਜੂਗਾ ਅੱਜ।
ਲਓ ਜੀ, ਚੱਲ ਵੀ।
ਵਿੱਚ ਮਿੱਟੀ ਆ, ਮੈਂ ਕਿਹਾ ਹਰੇ ਸਤਾਰਾ ਚਮਕਣ ਡਿਆ ਹੈ।
ਕਿਹੜੀ?
ਮਿੱਟੀ ਆ ਨਾ ਰੰਗ ਚ ਹਨਾ।
ਆਹ ਜਿਹੜੀ? ਹਾਂ ਹਾਂ,
ਮੁੰਡਾ ਕਹਿੰਦੇ ਪਾਈ ਪਟਾਕੇ ਜਾਂਦਾ ਈ ਉਹ ਕੰਮ ਤੇ। ਆਹ ਫਾਰਮ ਚ ਆਇਆ ਚੋਬਰ। ਗੇਟ ਲੱਗ ਚੱਲਿਆ ਆਪਣਾ। ਇਹ ਆਪਾਂ ਨਾਰਮਲ ਜਿਹਾ ਹੀ ਲਾਉਣਾ, ਬਸ ਲਾਉਣਾ ਇਸ ਕਰਕੇ ਹੈਗਾ ਵੀ ਕੁੱਤਾ ਨਾ ਅੰਦਰ ਆਵੇ। ਕੁੱਤੇ ਨੇ ਅੰਦਰ ਗੰਦ ਪਾਇਆ ਪਿਆ, ਹੱਗ ਮੂਤ ਕੀਤਾ ਪਿਆ ਕੰਮ ਥਾਂ ਥਾਂ ਤੇ, ਤਾਂ ਕਰਕੇ ਬਾ ਇੱਥੇ ਆਪਾਂ ਉਹ ਮਾਰ ਦੇਣੀਆਂ ਜਿਹੜੀਆਂ ਹੁੰਦੀਆਂ, ਉਹ ਜਿਹੜੀਆਂ ਸ਼ੀਟਾਂ ਜੀਆਂ ਲੋਹੇ ਵਾਲੀਆਂ, ਉਹ ਮਾਰ ਦੇਣੀਆਂ। ਤੇ ਬਾਕੀ ਭਰਾ ਹੁਣੀ ਅੱਜ ਆਏ ਸੀਗੇ ਮੋਗੇ ਤੋਂ, ਇੱਕ ਉਹ ਸਾਈ ਦੇ ਕੇ ਗਿਆ ਦੋ ਬੂਫਰਾਂ ਵਾਲੇ ਦੀ। ਤੇ ਆਹ ਨਿਬੜ ਗਿਆ ਤਾਂ ਹੁਣ ਆਪਾਂ ਟਰੈਕਟਰ ਖੜੇ ਕਰਾ ਲੈਣੇ ਬਸ। ਅੱਗੇ ਕੰਮ ਸਾਰਾ ਰੋਕਿਆ ਹੋਇਆ ਸੀ ਇਸੇ ਕਰਕੇ, ਬਹੁਤ ਟਰੈਕਟਰ ਰੋਕੇ ਹੋਏ ਸੀਗੇ। ਹੁਣ ਸਾਰਿਆਂ ਦਾ ਇੱਕੋ ਦਮ ਗਾੜ ਪਾਉਣਾ ਪੈਣਾ। ਚਾਏ ਇੱਕ ਹੋਰ ਚੱਕ, ਉਸਤਾਦ ਦੀ ਚਾਹ ਨਹੀਂ ਚੱਕਦਾ ਤੂੰ ਨਾਲ। ਤੇ ਬਾਕੀ ਅੱਜ ਆਉਣ ਡਿਆ ਹੈਪੀ ਗੋਲਡ ਸਮਿਥ, ਉਦਣ ਆਇਆ ਲੱਕੀ ਬਾਈ, ਤੇ ਅੱਜ ਹੈਪੀ ਆਉਂਦਾ ਆ, ਕਹਿੰਦਾ ਬੂਫਰ ਲੈ ਕੇ ਜਾਣੇ ਆ। ਤੇ ਬਾਕੀ ਮਿਲਾਉਂਦੇ ਆਇਆਂ ਨੂੰ ਤੁਹਾਨੂੰ। ਮਿਸਤਰੀ ਕਿੱਦਾਂ ਸੁੱਤੇ ਪਏ ਆ? ਓ ਮਿਸਤਰੀ, ਓ ਮਿਸਤਰੀ, ਮਿਸਤਰੀ ਦਾ ਕੂਕ ਲੱਗੀ ਆ।
ਛੱਡਿਆ
ਹਾਂ ਸੈੱਟ ਦੇਖਿਆ ਝਾੜ ਝੂੜ ਕੇ ਹੈ, ਮਿੱਟੀ ਨਾਲ ਭਰਿਆ ਪਿਆ ਕੰਮ। ਇਹ ਉਸਤਾਦ ਦਾ ਮੇਰੇ ਤੋਂ ਨੰਬਰ ਹੀ ਗਵਾ ਗਿਆ, ਇਹਨੂੰ ਫੋਨ ਕਰਨਾ ਹੀ ਨਹੀਂ।
ਪੈਸੇ ਆਏ ਪਏ ਨੇ ਤੇ
ਪੈਸੇ ਤਾਂ ਆਏ ਆ, ਚੱਕਰ ਆ ਚੀਜ਼ ਖਰਾਬ ਹੁੰਦੀ ਯਾਰ ਇਦਾਂ। ਭਰਿਆ ਪਿਆ ਹੀ ਕੰਮ, ਇਹਦੀ ਸਫਾਈ ਸਫੂਈ ਕਰੀਏ ਬਾਹਰ ਕੱਢ ਕੇ।
ਇਹਨੂੰ ਕੱਲ ਉਧਰ ਲੈ ਚੱਲੀਏ ਚੱਕ ਕੇ।
ਆਹੋ ਉਧਰ ਲਾ ਦਈਏ ਇਹਨੂੰ।
ਇਹ ਵੀ ਢੋਲ ਦਾ ਵੀ ਢੋਲ ਜਾਂਦਾ, ਢੋਲਾ ਪਿੱਛੇ ਬਣਾਇਆ ਇਹਦਾ।
ਆਹ ਮੋਟਰ ਦਾ ਇੱਕ ਹੋਰ ਲਾ ਦਈਏ ਕੰਧ ਵੱਲੋਂ, ਪੱਖਾ ਜਿਹਾ ਲਾ ਕੇ ਇਹਦੇ ਮੂਹਰੇ।
ਕਿਹੜਾ
ਆਹ ਏਡੀ ਮੋਟਰ ਪਈ ਆ ਆਪਣੇ ਕੋਲ।
ਬਾਕੀ ਲਾ ਦਾਂਗੇ।
ਲੋ ਬਈ ਕਰੋ ਜੀ ਇੱਕ ਕੌਣ ਪਹੁੰਚਿਆ ਆਪਣੇ ਕੋਲ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਹਾਲ ਚਾਲ ਆ?
ਜਮਾ ਸੈੱਟ, ਮੈਂ ਕਹਿੰਦਾ ਸਿਰਾ, ਮੈਂ ਕਹਿੰਦਾ ਯਾਰ ਹੁਣ ਮੈਂ ਕੀ ਕਵਾਂ, ਓਕੇ ਬਾਈ, ਬ੍ਰਾਂਡਡ ਦੂਜੀਆਂ ਚੀਜ਼ਾਂ ਨਾਲੋਂ ਤਾਂ ਆਹ ਉੱਤੇ ਆ ਕੰਮ ਬਾਈ ਵਾਲਾ ਬ੍ਰਾਂਡ।
ਕਿਵੇਂ ਆ? ਸਿਸਟਮ ਕਿੱਦਾਂ ਵੱਜਦਾ? ਓਕੇ ਵੱਜਦਾ ਅੱਠਾਂ ਦੇ ਹਿਸਾਬ ਨਾਲ। ਬਾਕੀ ਵੀਰਾ ਵੀ ਨਾਲ ਆਇਆ।
ਹਾਂ
ਤੇ ਬਾਕੀ ਗੇਮ ਸਾਰੀ ਆਪਾਂ ਹਰੇਕ ਵਾਰੀ ਕਹੀਦਾ ਵੀ ਪੇਟੀ ਦਾ ਹੀ ਮੇਨ ਰੌਲਾ, ਪੇਟੀ ਤੇ ਸੈਟਿੰਗ ਦੋ ਚੀਜ਼ਾਂ ਆ।
ਹਾਂ,
ਬੂਫਰ ਭਾਵੇਂ ਕੋਈ ਵੀ ਲਾ ਲਓ ਯਾਰ, ਤਸੱਲੀ ਕਰਾਉਣਗੇ।
ਜਿਵੇਂ ਉਹ ਗੋਰਿਆਂ ਦੇ ਵਾਲ ਜੇ ਨਹੀਂ ਉੱਡਦੇ ਹੁੰਦੇ ਗੋਰਿਆਂ 'ਚ ਬਿਠਾ ਕੇ, ਉਹ ਹਿਸਾਬ ਆ। ਦੇਖ ਸੈਲਫ ਨਹੀਂ ਵੱਜਣ।
ਤੇ ਬਾਕੀ ਮੇਰਾ ਭਰਾ ਬਾਈ ਨੇ ਬੂਫਰ ਲਿਜਾਣੇ ਅੱਜ।
ਬੂਫਰ ਲੈ ਜਾਣੇ ਆ।
ਵਧੀਆ ਲੱਗੀ ਐਟਮਾਂ?
ਮੈਂ ਕਹਿੰਦਾ ਸਿਰਾ।
ਜਨਤਾ ਯਾਰ ਮੈਨੂੰ ਸਾਰੇ ਇਹ ਕਹਿੰਦੇ ਬਾਈ ਨਹੀਂ ਬ੍ਰਾਂਡ ਬ੍ਰਾਂਡ ਹੁੰਦਾ, ਹੈਗਾ ਫਰਕ ਪਾਇਨੀਅਰ ਨਾਲੋਂ?
ਬਹੁਤ ਫਰਕ, 8 ਲੱਗੇ ਆ, 10 10 ਲੱਗਿਆ ਹੁਣ, ਪਰ ਆ ਮੈਂ ਕਹਿੰਦਾ ਜ਼ਿਆਦਾ ਬੇਸ ਬਣਾਉਂਦਾ ਚੀਜ਼ ਸਿਰਾ ਵਾ।
ਹਾਂ।
ਨਹੀਂ ਮਾੜੇ ਉਹ ਵੀ ਨਹੀਂ ਗੇ, ਪਰ ਸਵਾਦ ਇਹਦਾ ਥੋੜਾ ਜਿਹਾ ਵੱਖਰਾ ਵਾ।
ਹਾਂ, ਜੇ ਦੇਖਿਆ ਜਾਵੇ ਚੱਕਰ ਭਾਈ ਦੇਖ ਹੁਣ ਓਲਾ ਬਹੁਤ ਚੀਜ਼ ਚ ਹੁੰਦਾ। ਹੁਣ ਉਹ ਇਸ ਟਾਈਮ ਉਹ ਬੂਫਰ ਵਿਕਦਾ ਆ 53 5400 ਦਾ ਮੈਨੂੰ ਲੱਗਦਾ, 5500 ਦੇ ਏੜ ਗੇੜ ਉਹ ਬੂਫਰ ਦੀ ਸੇਲ ਆ, ਪਰ ਉਹ ਉਨੀ ਜੋਗਾ ਨਹੀਂ ਹੈਗਾ ਜੇ ਦੇਖਿਆ ਜਾਵੇ।
ਹਾਂ ਹਾਂ,
ਜਿੱਦਾਂ ਹੁਣ ਡਿਮਾਂਡ ਬਸ ਰੇਟ ਚੱਕਿਆ ਜਾਂਦਾ, ਅਸਲ 'ਚ ਰੇਟ ਹੁੰਦਾ ਨਹੀਂਗਾ ਉਹਨਾਂ।
ਉਹ ਥੋੜਾ ਜਿਹਾ ਐ ਵੀ ਹੁੰਦਾ ਡਿਮਾਂਡ ਵੱਧ ਜਾਂਦੀ, ਰੇਟ ਚੱਕਿਆ ਜਾਂਦਾ। ਜਿੱਦੇ ਡਿਮਾਂਡ ਘਟ ਗਈ 4000 ਤੇ ਆ ਜਾਣਾ ਉਹ।
ਹਾਂ ਬਸ ਬਸ, ਇਹ ਮੇਨ ਚੱਕਰ ਰੌਲਾ ਸਾਰਾ ਇਹ ਆ ਵੀ ਉਦਾਂ ਦੀ ਚੀਜ਼ ਮਾੜੀ, ਪਰ ਪੈਸਿਆਂ ਦੇ ਹਿਸਾਬ ਨਾਲ ਨਹੀਂ ਵੱਜਦਾ, ਜਾਂ ਫਿਰ ਪੈਸਿਆਂ ਦੇ ਹਿਸਾਬ ਨਾਲ ਵੱਜੇ।
ਹਾਂ, ਸੋਹਣੀ ਆ ਵੀ ਬਹੁਤ ਆ ਇਹਨਾਂ ਦੀ ਵੀ, ਉਹ ਜਿਹੜੀ ਕੋਣ ਕੂਣ ਪੂਰੀ ਘੈਂਟ ਬਣੀ ਵੀ ਆ, ਸੋਹਣੀ ਲੱਗਦੀ ਆ ਬਾਹਰ ਨੂੰ।
ਹਾਂ ਮਿੱਤਰੋ, ਬਾਈ ਲੈ ਕੇ ਗਿਆ ਆਪਣੇ ਵਾਲੇ ਦੋ ਵੂਫਰ ਤੇ ਸੁਣ ਕੇ ਉਹਦੀ ਤਾਂ ਹੋ ਗਈ ਤਸੱਲੀ ਪੂਰੀ, ਧੰਨ ਧੰਨ ਕਰਾਤੀ ਉਹਦੀ ਤਾਂ। ਬਾਈ ਕਹਿੰਦਾ ਵੀ 10 ਲਾਏ ਆ ਪਰ ਆਹ ਸਵਾਦ ਨਹੀਂ ਆਇਆ ਜਿਹੜਾ ਇਹਨਾਂ ਵਾਲਾ ਸਵਾਦ ਆ ਇਹਨਾਂ ਵਾਲਾ। ਐ ਭੈਣ ਚੋ, ਅਜੇ ਤਾਂ ਰੁਕੋ ਸਹੀ, ਸਬਰ ਕਰੋ, ਐਟਮਾਂ ਬਹੁਤ ਆਉਣੀਆਂ ਹੋਰੇ ਗਾਂਹ ਤੋਂ ਗਾਂਹ। ਤਾਂ ਭਰਾ ਮੇਰੇ ਪੈਸੇ ਲਾਉਂਗੇ ਤੇ ਚੀਜ਼ ਤਸੱਲੀ ਵਾਲੀ ਭੇਜਾਂਗੇ ਪੂਰੀ। ਲੋ ਵੀ ਮਿੱਤਰੋ, ਕਰੋ ਚੈੱਕ ਬਾਬੇ ਦੀ ਮਿਹਰ ਨਾਲ। ਫਿਰ ਉਹ ਉੱਪਰ ਜਿਹਦਾ ਕਟਿੰਗ ਹੋ ਕੇ ਲੱਗਣੀਆਂ ਆ ਪੂਰੀਆਂ ਪੂਰੀਆਂ, ਇੱਥੋਂ ਵੀ ਸਾਰਾ ਆਹ ਬੰਦ ਹੋ ਜਾਣਾ, ਆਹ ਫਿਕਸ ਕਰ ਦੇਣਾ ਸਾਰਾ। ਸਿਆਲਾਂ ਸਿਆਲਾਂ ਨੂੰ ਵੀ ਨਜ਼ਾਰਾ ਹੋਊਗਾ, ਠੀਕ ਨੇ। ਤੇ ਗਰਮੀਆਂ ਨੂੰ ਜੋ ਕੰਮ ਕਰਨਾ ਉਦੋਂ ਖੋਲ ਲਵੇ ਬੰਦਾ, ਸਹੀ ਆ। ਦੱਸੋ ਫੇਰ ਜਰਾ ਕਮੈਂਟ ਕਰਕੇ ਓਕੇ ਰਿਪੋਰਟ ਆ ਕਿ ਨਹੀਂ। ਮੱਖ ਖਾਨਾ ਵੀ ਘਟੂਗਾ ਮਾੜਾ ਜਿਹਾ, ਬੰਦ ਹੋਊਗਾ ਜਗਾੜ ਤਾਂ, ਮੱਖੀਆਂ ਬਹੁਤ ਲਹੂ ਪੀਂਦੀਆਂ। ਜੱਟੋ, ਇਹ ਆ ਜੀ ਅਗਲਾ ਦਿਨ ਤੇ ਮੈਂ ਮਾੜਾ ਚੱਲਿਆ ਕਾਲੇ ਸੰਘਿਆਂ ਨੂੰ, ਕਾਲੇ ਸੰਘਿਆਂ ਤੋਂ ਜਾਣਾ RCF, ਦੋ ਕੁ ਕੰਮ ਆ ਯਾਰ, ਆਹ ਵੀ ਨਵਾਂ ਪਾਉਣਾ ਪੈਣਾ। ਬਾਕੀ ਗੱਡੀ ਨੂੰ ਪਾਉਣੇ ਆ ਟਾਇਰ ਟੂਰ, ਸੂਤ ਜਿਹਾ ਹੀ ਨਹੀਂ ਆਉਣ ਡਿਆ ਯਾਰ, ਵਿੱਚ ਇੱਕ ਹੋਰ ਕੰਮ ਨਿਕਲ ਆਉਂਦਾ ਜੀ, ਉਦੋਂ ਤੱਕ ਟਾਇਰ ਟੂਰ ਪਾਉਣ ਨੂੰ ਮਨੀ ਜਮਾ ਕਰੀਦੀ ਆ, ਉਦੋਂ ਤੱਕ ਫੇਰ ਕੋਈ ਹੋਰ ਨਵਾਂ ਪੰਗਾ ਪੈ ਜਾਂਦਾ। ਤੇ ਦੇਖਦੇ ਆ, ਕਰਦੇ ਜੁਗਾੜ ਕੋਈ। ਤੇ ਬਾਕੀ ਆਹ ਕੁਰੀਅਰ ਇੱਕ ਦੇਣਾ ਆ ਕਪੂਰਥਲੇ, ਇਹ ਬਾਈ ਹੁਣਾਂ ਨੇ RDS ਦਾ ਵੂਫਰ ਆਰਡਰ ਕੀਤਾ ਸੀਗਾ ਤੇ ਉਹ ਪਹੁੰਚਦਾ ਕਰਨਾ ਉੱਥੇ। ਉਹਨੇ ਗਾਂਹ ਬਾਈ ਨੇ ਮੈਨੂੰ ਭੇਜਤਾ, ਹੁਣ ਮੈਨੂੰ ਗਾਂਹ ਪਹੁੰਚਦਾ ਕਰਨਾ ਪੈਣਾ। ਤੇ ਆਣ ਕੇ ਕਰਦੇ ਕੋਈ ਕੰਮ ਜੇ ਮੀਂਹ ਮੂੰਹ ਮਾੜਾ ਮੋਟਾ ਹਟ ਗਿਆ ਤਾਂ। ਓਏ ਮਿੱਤਰੋ, ਕੰਮ ਸਾਰੇ ਗਏ ਨਿਬੜ। ਸਬਜ਼ੀ ਦੇ ਮਾਤਾ ਨੇ ਇਦਾਂ ਲਿਫਾਫਾ ਭਰਿਆ ਜਿੱਦਾਂ ਕਿਤੇ ਲੰਗਰ ਲਾਉਣਾ ਹੁੰਦਾ ਜਾ ਕੇ, ਬੋਰਾ ਭਰ ਕੇ।
ਬੋਰਾ ਭਰ।
ਤੇ ਹੁਣ ਚੱਲਦੇ ਆ ਪਿੰਡ ਨੂੰ, ਜਾ ਕੇ ਆਪਾਂ ਭਾਜੀ ਕੋਲ ਚੱਲ ਜਾਣਾ, ਕੁਲਜੀਤ ਕੋਲ, ਪੇਟੀਆਂ ਬਣਾਉਣੀਆਂ ਆ। ਇੱਕ ਪੇਟੀ ਹੋ ਚਲੀ ਰੈਡੀ, ਇੱਕ ਦਾ ਉੱਪਰਲਾ ਫੱਟਾ ਮਾਰਨ ਵਾਲਾ ਰਹਿੰਦਾ ਆ ਤੇ ਗਲਾਈ ਦੇਣ ਵਾਲੀ ਆ, ਇੱਕ ਚੌਰਸ ਪੇਟੀ ਹੋਰ ਰੈਡੀ ਕਰਨੀ ਆ। ਬਾਬੇ ਦੀ ਮਿਹਰ ਆ ਪੂਰੀ, ਐਨ ਧੱਕ ਪਾ ਲੈਣੀ ਮਿੰਟੋ ਮਿੰਟ। ਤੇ ਬਾਕੀ ਬੇਸ ਕਿੰਨੀ ਕੁ ਖਰੀ ਆ ਉਹ ਤਾਂ ਤੁਸੀਂ happy bai ਵਾਲੇ ਵਲੌਗ 'ਚ ਵੀ ਦੇਖ ਹੀ ਲਿਆ ਹੋਣਾ, ਤੇ ਉੱਦਣ ਲੱਕੀ ਵਾਲੇ ਵਲੌਗ 'ਚ ਵੀ ਦੇਖ ਹੀ ਲਿਆ ਹੋਣਾ। ਤੇ ਹਲੇ ਮੇਨ ਰੋਲ ਜਿਹੜਾ ਬਾਈ ਜੀ ਦੇਖਦੇ ਆ ਵੀ ਪੇਟੀ ਕਿਹੋ ਜਿਹੀ ਬਣਾਉਂਦਾ, ਕਿਉਂਕਿ ਜਿਹੜਾ ਮੇਨ ਚੱਕਰ ਹੁੰਦਾ, ਹੁਣ ਬੂਫਰ ਤਾਂ ਆਪਾਂ ਜਿੰਨਾ ਮਰਜ਼ੀ ਵਧੀਆ ਬਣਾ ਦਈਏ, ਮੇਨ ਰੋਲ ਸੈਟਿੰਗ, ਠੀਕ ਆ, ਤੇ ਵਾਇਰਿੰਗ ਤੇ ਪੇਟੀ, ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਜ਼ਰੂਰੀ ਆ। ਜੇ ਇਹ ਨਾ ਸਹੀ ਹੋਣਗੀਆਂ ਫਿਰ ਇਕੱਲਾ ਬੂਫਰ ਵੀ ਕੁਛ ਨਹੀਂ ਕਰ ਸਕਦਾ। ਹੁਣ ਜੇ ਦੇਖਿਆ ਜਾਵੇ SPL woofer ਵੀ ਆਪਾਂ ਲਾਉਂਦੇ ਆ, ਮੋਨੋ ਮਗਰ ਹੀ ਬਹੁਤ ਫਰਕ ਪੈ ਜਾਂਦਾ, ਸੈਟਿੰਗ ਮਗਰ ਹੀ ਬਹੁਤ ਫਰਕ ਪੈ ਜਾਂਦਾ। ਮੇਰੇ ਕੋਲ ਬਾਈ ਆਇਆ ਸੀਗਾ ਜਲੰਧਰ ਤੋਂ, ਉਹਨਾਂ ਨੇ ਆਪ ਹੀ ਪਹਿਲਾਂ ਕਿਤੇ ਲਵਾਇਆ ਲੁਵਾਇਆ ਸੀ ਕਿਤੇ RDS ਦਾ ਜੁਗਾੜ, ਤੇ ਮੈਂ ਇਕੱਲੀ ਉਹਦੀ ਸੈਟਿੰਗ ਕੀਤੀ ਸੀ ਉਹੀ ਮੋਨੋ ਦੀ, ਤੇ ਬੰਦਾ ਉਹਦੇ ਮੂੰਹੋਂ ਕਹਿੰਦਾ ਵੀ ਹਾਂ ਚੀਜ਼ ਵੱਜਦੀ ਆ ਕੋਈ, ਹੈ ਨਾ। ਬਾਬੇ ਨੇ ਮਤਲਬ ਦਿਮਾਗ ਦਾ ਹੱਥ ਇਹੋ ਜਿਹੇ ਦਿੱਤੇ ਆ, ਠੀਕ ਨੀ। ਤੇ ਸਾਰਾ ਚੱਕਰ ਸਾਰਾ ਮਤਲਬ ਮੋੜ ਘੋੜ ਕੇ ਜਾਂਦਾ ਸੈਟਿੰਗ ਤੇ ਪੇਟੀ, ਇਹ ਚੀਜ਼ਾਂ ਜੇ ਦੋ ਤੁਸੀਂ ਵਧੀਆ ਬਣਾਓਗੇ। ਹੁਣ ਮੈਂ ਖਾਲੀ ਪੇਟੀ ਆਪਦੀ ਬਈ ਕਿਸੇ ਨੂੰ ਨਹੀਂ ਦਿੰਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਜੇ ਪੇਟੀ ਦੇਤੀ ਤੇ ਫਿਰ ਸਾਨੂੰ ਕੌਣ ਜਾਣੂਗਾ, ਠੀਕ ਨੀ। ਸੈੱਟ ਹੀ ਦਵਾਂਗੇ ਜਿਹਨੂੰ ਦਵਾਂਗੇ, ਖਾਲੀ ਪੇਟੀ ਆਪਾਂ ਅੱਜ ਤਾਈਂ ਕਦੇ ਕਿਸੇ ਭਰਾ ਨੂੰ ਨਹੀਂ ਦਿੱਤੀ, ਠੀਕ ਹੈ ਨਾ। ਕਿਉਂ ਅਸੀਂ ਵੀ ਤੁਹਾਡੇ ਸਿਰੋਂ ਰੋਟੀ ਪਾਣੀ ਖਾਣਾ ਭਰਾਵਾ ਆਪਦਾ, ਸਹੀ ਗੱਲ ਕਿ ਨਹੀਂ। ਤੇ ਬਹੁਤ ਵੀਰ ਕਹਿੰਦੇ ਵੀ ਪੇਟੀ ਦੇ ਦਿਓ ਇਕੱਲੀ, ਨਹੀਂ ਬਾਈ ਪੇਟੀ ਨਹੀਂ, ਕਿਉਂਕਿ ਇਦਾਂ ਬਾਈ ਮੈਨੂੰ ਪਤਾ ਮੇਰੀ ਚੀਜ਼ ਕਿੱਥੇ ਵੱਜਦੀ ਆ। ਹੁਣ ਮੈਨੂੰ ਕੀ ਪਤਾ ਤੁਸੀਂ ਉਹਦੇ 'ਚ ਕਿਹੜੀ ਚੀਜ਼ ਲਾਉਣੀ ਹੈ ਜਾਂ ਤੁਸੀਂ ਕਿਹੜਾ ਮੋਨੋ ਲਾਉਣਾ ਆ, ਉਹਨੂੰ ਕਿੰਨੀ ਪਰਫਾਰਮੈਂਸ, ਕਿੰਨਾ ਉਹਨੂੰ ਬੂਸਟ ਚਾਹੀਦਾ ਬੂਫਰ ਨੂੰ ਹਿੱਲਣ ਨੂੰ, ਕਿੰਨਾ ਅੰਦਰ ਉਹਦੇ ਜਿਹੜਾ ਬਣਨਾ ਚਾਹੀਦਾ ਬੇਸ ਬਣਨੀ ਚਾਹੀਦੀ ਆ, ਕਿੰਨਾ ਉਹਦਾ ਬੂਮ ਬਣਨਾ ਚਾਹੀਦਾ, ਉਹ ਮੈਨੂੰ ਪਤਾ ਮੈਂ ਕੀ ਕਰਨਾ ਵਾ। ਅਗਰ ਕਿ ਕੱਲ੍ਹ ਨੂੰ ਪੇਟੀ ਲਿਜਾਉਂਗੇ ਫੇਰ ਕਹੋਗੇ ਹੁਣ ਸਾਡੀ ਸੈਟਿੰਗ ਦੇ ਹਿਸਾਬ ਨਾਲ ਵੱਜਦਾ ਨਹੀਂਗਾ ਤੁਹਾਡੀ ਪੇਟੀ ਨੇ। ਇਸ ਕਰਕੇ ਬਾਈ ਇਕੱਲੀ ਪੇਟੀ ਅੱਜ ਤਾਈਂ ਆਪਾਂ ਕਿਸੇ ਨੂੰ ਨਹੀਂ ਦਿੱਤੀ। ਬਾਕੀ ਹੁਣ ਚੱਲਦੇ ਪਿੰਡ ਨੂੰ, ਮਾਤਾ ਨੂੰ ਛੱਡਦੇ ਆ ਘਰੇ ਤੇ ਫੇਰ ਆਪਾਂ ਗਾਂਹ ਆਪਦਾ ਕੰਮ ਕਰਾਂਗੇ ਜਾ ਕੇ। ਪੇਟੀਆਂ ਪੂਟੀਆਂ ਬਣਾਈਆਂ ਜਿਹੜੀਆਂ ਉਹ ਦਿਖਾਉਂਦੇ ਆ, ਜਿਹੜੀਆਂ ਬਣਾਉਣੀਆਂ ਉਹ ਦਿਖਾਉਂਦੇ ਤੁਹਾਨੂੰ, ਠੀਕ ਹੈ। ਬਾਕੀ ਮਾਤਾ ਆਪਣੀ ਨਾਲ ਹੀ ਹੁੰਦੀ ਜੈਡ ਸਿਕਿਉਰਿਟੀ, ਜਾਣ ਨਹੀਂ ਦਿੰਦੀ ਇਕੱਲੇ ਨੂੰ ਕਿਤੇ, ਰਾਤ ਨੂੰ ਤੁੱਕਾ ਨਹੀਂ ਜਾਣ ਦਿੰਦੀ ਜੇ। ਬਾਕੀ ਭਰਾਵਾ ਐਂਡ ਤੇ ਮੋੜ ਘੋੜ ਕੇ ਗੱਲ ਇਹ ਆ ਵੀ ਮਾਂ ਪਿਓ ਹੀ ਕੰਮ ਆਉਂਦਾ ਉਸਤਾਦ, ਜਿੰਨਾ ਮਰਜ਼ੀ ਕਿਸੇ ਨੂੰ ਖਵਾ ਲਓ, ਜਿੰਨਾ ਮਰਜ਼ੀ, ਮੈਂ ਕਹਿੰਦਾ ਤੁਸੀਂ 10 ਲੱਖ 20 ਲੱਖ ਖਵਾ ਲਓ, ਜਿੱਦਣ ਤੁਸੀਂ ਕਿਸੇ 1000 ਤੋਂ ਵੀ ਕਿਸੇ ਨੂੰ ਜਵਾਬ ਦੇ ਦਿੱਤਾ ਉਦਣ ਤੁਹਾਡੀ ਭੰਡੀ ਸਮਝ ਐਨ ਚੰਗੀ ਤਰ੍ਹਾਂ ਹੋਊਗੀ। ਇਹੋ ਜਿਹੇ ਹਾਲਾਤ ਦੁਨੀਆ ਦੇ ਆ, ਸਿਰਫ ਜਿਹੜੇ ਘਰ ਦੇ ਹੀ ਕੰਮ ਆਉਂਦੇ ਆ, ਹੋਰ ਕੋਈ ਬੰਦਾ ਕੰਮ ਨਹੀਂ ਆਉਂਦਾ, ਠੀਕ ਆ ਨਾ। ਬਾਕੀ ਆਪਦੇ ਮਾਂ ਪਿਓ ਨਾਲ ਤੇ ਪ੍ਰੇਮ ਰੱਖਿਆ ਕਰੋ, ਕਮਾ ਕੇ ਦਓ ਘਰੇ ਆਪਦੇ, ਤੁਹਾਡੇ ਘਰ ਦੇ ਵੀ ਖੁਸ਼ ਹੋਣ। ਆ ਮੇਰਾ ਬਾਪੂ ਤੇ ਮਾਤਾ ਐਨ ਖੁਸ਼ ਆ, ਪੂਰੇ ਖੁਸ਼ ਆ ਨਾ, ਐਨ ਨਜ਼ਾਰੇ, ਐਨ ਨਜ਼ਾਰੇ ਆ ਗਏ, ਠੀਕ ਨੀ। ਬਾਕੀ ਇੰਡੀਆ 'ਚ ਬਹੁਤ ਕੰਮ ਆ ਯਾਰ, ਬਹੁਤ ਪੈਸਾ ਇੰਡੀਆ ਵਿੱਚ ਵੀ ਹੈਗਾ ਜੇ ਬੰਦਾ ਕੰਮ ਕਰਨ ਵਾਲਾ ਨੀਤ ਨਾ ਹੋਵੇ। ਜੇ ਕੰਮ ਨਹੀਂ ਕਰਨਾ ਫਿਰ ਭਾਵੇਂ ਬਾਹਰ ਵੀ ਚੱਲ ਜਾਓ, ਉੱਥੇ ਵੀ ਬਥੇਰੀ ਜਨਤਾ, ਮੈਨੂੰ ਇਹੋ ਜਿਹੇ ਬਥੇਰੇ ਜਾਂਦੇ ਰਹੇ 4-4 5-5 ਮਹੀਨਿਆਂ ਤੋਂ ਵਿਹਲੇ ਬੈਠੇ ਲੋਕ ਉੱਥੇ, ਠੀਕ ਨੀ। ਤੇ ਬਾਕੀ ਦੇਖੋ ਅੱਗੇ ਅੱਗੇ ਵਲੌਗ ਮੇਰਾ ਭਰਾ ਇੰਜੋਏ ਕਰੋ। ਲੋ ਵੀ ਮਾਤਾ ਨੂੰ ਘਰੇ ਛੱਡਤਾ ਤੇ ਗੱਡੀ ਕਰਤੀ ਖਾਲੀ, ਸਮਾਨ ਸਮੂਨ ਲਾਤਾ ਸਾਰਾ।
ਤੇ ਹੁਣ ਆਪਾਂ ਚੱਲਦੇ ਆਂ ਵਾਪਸ ਬਾਈ ਕੋਲ, ਭਾਜੀ ਕੋਲ, ਪੇਟੀਆਂ ਬਣਾਈਆਂ ਜਾ ਕੇ। ਤੇ ਇੱਕ ਮੌਸਮ ਸਾਲਾ ਉਹੋ ਜਿਹਾ ਹੋ ਗਿਆ ਤੇ ਲਾਈਟ ਕੱਲ ਦੀ ਦਿਹਾੜੀ ਵੀ ਨਹੀਂ ਆਈ ਤੇ ਅੱਜ ਵੀ ਨਹੀਂ ਆਈ। ਹੁਣ ਅੱਜ ਹਾਰ ਕੇ ਜਨਰੇਟਰ ਚਲਾਉਣਾ, ਜਨਰੇਟਰ ਚਲਾ ਕੇ ਤੇ ਬਣਾਉਣੇ ਹੁਣ ਪੇਟੀਆਂ ਜਾ ਕੇ। ਬਸ 5 ਕੁ ਮਿੰਟ ਰੁਕੋ, ਹੋਰ ਪਹੁੰਚਣ ਵਾਲਾ ਹੀ ਆ ਮੈਂ। ਤੇ ਜਾ ਕੇ ਤੁਹਾਨੂੰ ਦਿਖਾਉਣਾ ਜਿਹੜੀਆਂ ਜਿਹੜੀਆਂ ਅੱਧੀਆਂ ਅੱਧੀਆਂ ਬਣੀਆਂ ਹੋਈਆਂ, ਉਹਨਾਂ ਨੂੰ ਪੂਰੀਆਂ ਕਰਨਾ ਹੈ। ਮੀਂਹ ਚੰਗਾ ਪੈਣ ਡਿਆ ਯਾਰ, ਮੈਂ ਦੇਤਾ ਪਾਣੀ। ਕੋਫੇ ਚੱਕੋ ਨਵੀਂ ਆਈਟਮ ਬਈ, ਵਿੱਚ ਵਾਲੀਆਂ ਚੀਜ਼ਾਂ ਨਹੀਂ ਦਿਖਾਉਣ ਵਾਲੀਆਂ, ਬਾਹਰੋਂ ਬਾਹਰੋਂ ਦੇਖ ਲਓ ਵੀ ਇੱਕ ਆਹ ਰੈਡੀ ਹੋਣ ਡਈ ਆ, ਇੱਕ ਆਹ ਰੈਡੀ ਹੋਣ ਡਈ ਆ। ਤੇ ਇਹਦਾ ਬਸ ਉੱਪਰਲਾ ਫੱਟਾ ਰਹਿੰਦਾ ਨਾ ਮਾਰਨ ਵਾਲਾ, ਬਾਕੀ ਸਾਰਾ ਕੁਝ ਡਨ ਆ ਆਪਣਾ। ਇਹਨਾਂ 'ਚ ਸਾਰਿਆਂ 'ਚ ਲੱਗਣੇ ਆ 5-500 RMS। ਇਹ ਚੌਂ ਬੂਫਰਾਂ ਵਾਲੀ ਆ, ਆਹ ਦੋ ਬੂਫਰਾਂ ਵਾਲੀ ਆ, ਇਹਦੇ ਮਗਰ ਇੱਕ ਦੋ ਬੂਫਰਾਂ ਵਾਲੀ ਹੋਰ ਕੱਟਣੀ, ਉਹਦੇ ਮਗਰ ਇੱਕ ਦੋ ਬੂਫਰਾਂ ਵਾਲੀ ਹੋਰ ਕੱਟਣੀ। ਸਭ 440 ਆ। ਬਾਕੀ ਮੀਂਹ ਦੇਖ ਲਓ, ਮੀਂਹ ਨਹੀਂ ਬਈ ਹਟਦਾ, ਮੀਂਹ ਨੇ ਅੱਤ ਕਰਾਈ ਪਈ ਆ ਪੂਰੀ। ਲੋ ਵੀ ਮਿੱਤਰੋ, ਹੁਣ ਆਪਾਂ ਆ ਗਏ ਸ਼ਹਿਰ ਲੋਹੀਆਂ। ਤੇ ਜਗਾੜਮੈਂਟ ਇਦਾਂ ਹੋਇਆ ਵੀ ਸਵੇਰ ਦਾ ਵੀ ਜਨਰੇਟਰ ਚੱਲਣ ਡਿਆ ਸੀ ਇੱਥੇ, ਤੇ ਹੁਣ ਜਨਰੇਟਰ ਨੂੰ ਕਹਿੰਦੇ ਘੜੀ ਸਾਹ ਦਵਾਉਣਾ ਆ, ਲਾਈਟ ਫੇਰ ਨਹੀਂ ਆਈ, ਸਾਰਾ ਦਿਨ ਹੀ ਹੋ ਗਿਆ। ਤੇ ਮੀਂਹ ਹੁਣ ਹਟਿਆ ਹਲੇ। ਤੇ ਹੁਣ ਅਸੀਂ ਆਏ ਆ ਇੱਕ ਹੋਰ ਜਨਰੇਟਰ ਦਾ ਪਤਾ ਕਰਨ, ਜੇ ਮਿਲ ਜਾਵੇ ਤਾਂ। ਤੇ ਉਸਤਾਦ ਜੀ ਗਏ ਆ, ਤੇ ਉਸਤਾਦ ਜੀ ਨੂੰ ਗਿਆਂ ਨੂੰ ਮੈਨੂੰ ਲੱਗਦਾ 20 ਮਿੰਟ ਹੋ ਗਏ ਆ, ਤੇ ਉਸਤਾਦ ਜੀ ਨੇ ਹੁਣ ਮੈਨੂੰ ਲੱਗਦਾ ਜਨਰੇਟਰ ਚੱਕ ਹੀ ਲਿਆਉਣਾ ਇਸ ਹਿਸਾਬ ਨਾਲ, ਮੁੜਦੇ ਨਹੀਂ। ਤੇ ਜਾ ਕੇ ਦਿਖਾਉਣੇ ਤੁਹਾਨੂੰ, ਇੱਕ ਪੇਟੀ ਤਾਂ ਹੋ ਚੱਲੀ ਪੂਰੀ ਆਪਣੀ, ਤੇ ਦੂਜੀ ਦੀ ਹੁਣ ਕਟਿੰਗ ਕਰਦੇ ਸੀਗੇ ਤੇ ਜਨਰੇਟਰ ਫੇਰ ਬੰਦ ਕਰਨਾ ਪੈ ਗਿਆ ਵਿੱਚੇ ਹੀ। ਤੇ ਹੁਣ ਦੇਖਦੇ ਜਾ ਕੇ ਬਣਦੀ ਗੱਲ ਕਿ ਨਹੀਂ। ਲੋ ਮਿੱਤਰੋ, ਉਧਰੋਂ ਜਨਰੇਟਰ ਲਿਆਂਦਾ ਤੇ ਉਧਰੋਂ ਲਾਈਟ ਆ ਗਈ ਆ। ਔਖਾ ਹੀ ਆ ਕੰਮ। ਹੁਣ ਇੱਕ ਵੱਢਣੀ ਆ 28 ਇੰਚ ਵਾਲੀ ਗੋਲਾਈ ਵਾਲੀ, ਇੱਕ ਬਣਾਉਣੀ ਆ ਚੌਰਸ 4 ਇੰਚੀ ਵਾਧੇ ਵਾਲੀ। ਉਹ ਫਲੈਟ ਪੇਟੀ ਲੱਗਣੀ ਆ ਸੋਨਾਲੀਕਾ ਵਾਲੇ ਵੀਰ ਆ ਆਪਣੇ ਜਿਹੜੇ ਇਧਰੋਂ ਜੰਡਿਆਲੇ ਵਾਲੀ ਸਾਈਡ ਤੋਂ ਉਹਨਾਂ ਦੇ। ਇਹ ਜਿਹੜੀ ਦੂਜੀ ਜਾਣੀ ਆ ਉਹ ਮੈਨੂੰ ਲੱਗਦਾ ਮੋਗੇ ਤੋਂ ਆ ਬਾਈ, ਉਹਨਾਂ ਵਾਲੀ ਪੇਟੀ ਬਣ ਰਹੀ ਆ। 30.5 ਵਾਲੀ ਵੀ ਆ, ਇਹ ਜਾਣੀ ਆ ਇੱਧਰ ਰਾਜਪੁਰੇ ਵੱਲ, ਰਾਜਪੁਰਾ ਆਹੋ, ਹਰਿਆਣੇ ਵਾਲੀ ਸਾਈਡ ਨੂੰ, ਠੀਕ ਆ। ਇਹ ਇੱਧਰ ਜਾਣੀ ਆ। ਤੇ ਇਦੋਂ ਮਗਰ ਇੱਕ ਬਣਾਉਣੀ ਆ 27 2, ਉਹ ਭਰਾਵਾਂ ਦਾ ਮੈਨੂੰ ਏਰੀਆ ਨਹੀਂ ਪਤਾ ਉਹ ਕਿੱਥੇ ਜਾਣੀ ਆ, ਉਹ ਚੌਂ ਬੂਫਰਾਂ ਵਾਲੀ ਆ। ਹੈਂ? ਇਹ 20 ਬਾਈ 28।
ਉਹ ਚਲਾਈ ਦੂਜੀ, ਕੀ ਕਹਿੰਦੇ, ਆਰੀ। ਹੁਣ ਬਸ ਗ੍ਰਾਈਂਡਰ ਲਾ ਕੇ ਗਲਾਈ ਦੇ ਕੇ ਫੱਟਾ ਹੀ ਚੇਪ ਦੇਣੇ ਮਿੰਟੋ ਮਿੰਟ ਹੀ ਬਸ। ਬਾਂ ਪਹਿਲਾਂ ਕਟਿੰਗ ਕਰ ਲਈਏ, ਦੋਨਾਂ ਦੀ ਕਰ ਲੈਣੀ ਆ। ਚੌਰਸ ਵਾਲੀ ਦੀ ਵੀ ਕਟਿੰਗ ਕੱਢ ਲਓ ਪਹਿਲਾਂ, ਬਾਅਦ ਚ ਫੈਵੀਕੋਲ ਲਾ ਕੇ ਚੇਪਣਾ ਹੀ ਆ ਜਗਾੜ, ਹਨਾ? ਆ ਮੇਖ ਤੇ ਮੇਖ, ਥਾ ਮੇਖ, ਥਾ ਮੇਖ ਤੇ ਥਾ ਮੇਖ। ਬਾਈ ਵੀ ਆਲਮੋਸਟ ਹੋ ਚੱਲੀ ਡਨ। ਘੰਟੇ ਡੇਢ ਦੋ ਦਾ ਕੰਮ ਰਹਿ ਗਿਆ ਬਸ। ਉਹ ਵੀ ਅਸੀਂ ਨੀਤ ਨਾਲ ਕਰਦੇ ਨਹੀਂ ਤਾਂ ਕਰਕੇ। ਇਹ ਬਣਾਉਣੀ ਹੋਵੇ ਫਿਰ 2 ਘੰਟਿਆਂ 'ਚ ਪੇਟੀ ਬਣਾ ਦਈਏ। ਹੈਂ ਉਸਤਾਦ? ਮੈਂ ਕਿਹਾ ਜੇ ਬਣਾਉਣੀ ਹੋਵੇ ਫਿਰ 2 ਘੰਟਿਆਂ 'ਚ ਬਣ ਜਵੇ। ਬ੍ਰੇਕ ਲਾ, ਬ੍ਰੇਕ ਲਾ। ਉਹ ਪੇਟੀ ਵੱਢ ਦੇਣੀ ਥੱਲੇ ਵਾਲੀ, ਥੱਲੇ ਵਾਲੀ ਪੇਟੀ ਵੱਢ ਦੇਣੀ ਆ। ਖਤਰੋਂ ਕੇ ਖਿਲਾੜੀ। ਖੁੱਲਾ ਹੀ ਕੰਮ ਆ, ਜਿਹੜਾ ਮਰਜ਼ੀ ਉਂਗਲ ਅੜਾ ਦੇ ਵਿੱਚ। ਥੱਲੇ ਰੱਖਤਾ ਹੁਣ ਮਿੰਟੋ ਮਿੰਟੀ। ਚੱਕ ਚੱਕ ਦੇ, ਕਿੱਡਾ ਪਤੀਲਾ ਚੱਕੀ ਫਿਰਦੇ। ਚੱਕ ਚੱਕ ਪਤੀਲਾ। ਇਹ ਕੈਮਰੇ ਦੇ ਨਾਲ ਅੰਦਰ ਹੀ ਭੱਜ ਗਿਆ, ਕੀ ਚੱਕਰ ਆ? ਓ ਬਈ, ਆ ਆਲਮੋਸਟ ਡਨ ਆ, ਉਹਦੀ ਗਲਾਈ ਹੋਣ ਡਈ ਆ। ਤੇ ਬਸ ਇਦੋਂ ਮਗਰੋਂ ਇੱਕ ਪੇਟੀ ਰਹਿ ਜਾਣੀ ਆ ਜੀ ਵਾਧੇ ਵਾਲੀ ਚੌਰਸ। ਤੇ ਆਹ ਬਸ ਪੋਟ ਰਹਿ ਗਿਆ ਇਹਦੇ ਵਿੱਚ ਵਾਲੇ ਪਾਉਣ ਵਾਲੇ, ਉੱਤੇ ਵਾਲਾ ਫੱਟਾ ਮਾਰ, ਬਾਕੀ ਡਨ ਕਰਤੀ ਆ। ਕਿੰਨਾ ਟਾਈਮ ਹੋ ਗਿਆ? 11:45। ਲੋ ਵੀ ਮਿੱਤਰੋ, ਕਹਿਣ ਵਾਲੇ ਨੇ ਕਹਿ ਦੇਣਾ ਵੀ ਕਿੱਦਾਂ ਕਹਿੰਦੇ ਹੁੰਦੇ ਆ ਵੀ ਢੂਆ ਮਾਰੀ ਜਾਂਦੇ ਆ ਭੈਣ ਚੋ, ਐਵੇਂ ਲਗਾਤਾਰ ਲਾਉਣ ਡਿਆ ਰੇਟ, ਮਰਜ਼ੀ ਨਾਲ ਲਾਉਣ ਡਿਆ। ਬਾਈ ਆ ਚੈੱਕ ਕਰ ਲਓ ਟਾਈਮ ਕਿੰਨੇ ਹੋ ਗਏ, 4:30 ਸਵੇਰ ਦੇ। ਤੇ ਡੇਲੀ ਦਾ ਇਹ ਕੰਮ ਆ ਮੇਰਾ ਵੀਰ, ਤਾਂ ਹੀ ਵਲੋਗ ਨਹੀਂ ਪਾਉਂਦੇ। ਹੁਣ ਬਣਾਉਨੇ ਆ, ਟਰਾਈ ਕਰਦਾ ਪੂਰੀ ਵੀ ਡੇਲੀ ਪਾ ਹੋਵੇ। ਤੇ ਹਿਸਾਬ ਲਾ ਲਓ ਵੀ ਰੂਟੀਨ ਚ ਆਹ ਕੰਮ ਹੀ ਚੱਲਣ ਡਿਆ। ਬਾਬੇ ਦੀ ਮਿਹਰ ਆ ਪੂਰੀ, ਕੰਮ ਕਰਦੇ, ਮਿਹਨਤ ਕਰਦੇ ਆ ਬਈ, ਐ ਤਸੱਲੀ ਵਾਲੀਆਂ ਆਈਟਮਾਂ ਬਣਾਈ ਦੀਆਂ। ਹੁਣ ਪੇਟੀ ਹੋਰ ਕਿਸੇ ਦੀ ਪੇਟੀ ਚੈੱਕ ਕਰ ਲਿਓ ਤਾਂ ਆਪਣੀ ਪੇਟੀ ਚੈੱਕ ਕਰ ਲਿਓ। ਐਵੇਂ ਆਪਾਂ 2-4 ਘੰਟੇ ਇੱਕ ਪੇਟੀ ਤੇ ਨਹੀਂ ਲਾਈਦੇ, ਨਹੀਂ ਤੇ ਬਣਾਉਣ ਨੂੰ 1.5 ਘੰਟੇ 'ਚ ਪੇਟੀ ਵੀ ਬਣ ਜਾਂਦੀ ਹੈ ਨਾ। ਤੇ ਬਾਕੀ ਪੇਟੀ ਦੇ ਵੇਟ ਤੋਂ ਹੀ ਫਰਕ ਪਤਾ ਲੱਗ ਜਾਂਦਾ ਹੁੰਦਾ ਬੰਦੇ ਦਾ, ਹਨਾ, ਵੀ ਕਿਵੇਂ ਦੀ ਚੀਜ਼ ਬਣੀ, ਕਿਵੇਂ ਦੀ ਨਹੀਂ। ਬਾਕੀ ਘਰੇ ਚੱਲਦੇ ਆ, 2 ਘੰਟੇ ਸੌਂ ਹੋਣਾ, 2-3, ਸਵੇਰ ਨੂੰ ਫੇਰ ਕੰਮ ਕਰਨਾ। ਤੇ ਹੁਣ ਇੱਕ ਪੇਟੀ ਮੈਂ ਚੌਂ ਬੂਫਰਾਂ ਵਾਲੀ ਚੱਕ ਲਿਆਂਦੀ ਆ, ਜਿਹੜੀ ਜ਼ਰੂਰੀ ਦੇਣੀ ਸੀਗੀ।
ਤੇ ਦੂਜੀਆਂ ਜਿਹੜੀਆਂ ਉਹ ਕੱਲ੍ਹ ਚੱਕ ਲਵਾਂਗੇ, ਠੀਕ ਨੀ। ਤੇ ਬਾਕੀ ਪਹੁੰਚਦੇ ਆ ਘਰੇ ਮੇਰਾ ਵੀਰ। ਤੇ ਬਲੌਗ ਲੱਗਾ ਵਧੀਆ ਤੇ ਲਾਈਕ ਕਰ ਦਿਓ ਭਰਾ ਮੇਰਿਓ, ਤੇ ਕਮੈਂਟ ਕਰਕੇ ਦੱਸਿਓ। ਬਾਕੀ ਮਿਹਨਤ ਕਰੋ, ਕੋਈ ਵੀ ਭਰਾ ਕੰਮ ਕਰਦਾ ਆਪਦੀ ਦੱਬ ਕੇ ਮਿਹਨਤ ਕਰੋ, ਬਾਬਾ ਰੰਗ ਜ਼ਰੂਰ ਲਾਉਂਦਾ ਹੁੰਦਾ, ਠੀਕ ਨੀ। ਆਪਾਂ ਵੀ ਬਹੁਤ ਛੋਟੇ ਜਿਹੇ ਜਾਂ ਮਤਲਬ ਥਾਂ ਤੋਂ ਉੱਠੇ ਆ, ਠੀਕ ਨੀ। ਤੇ ਇਸ ਟਾਈਮ ਬਾਬੇ ਦੀ ਮਿਹਰ ਨਾਲ ਹਰੇਕ ਬੰਦਾ ਜਾਣਦਾ ਆ। ਕਦੇ ਕਿਸੇ ਨਾਲ ਬੋਲ ਬਾਣੀ ਨਹੀਂ ਵਿਗਾੜੋ, ਵਧੀਆ ਬੋਲੋ ਹਰੇਕ ਬੰਦਾ ਜਿਹੜਾ ਵੀ ਆਉਂਦਾ ਆ ਟੱਕਰ ਦਾ ਕੋਈ ਵੀ ਹਨਾ। ਸੋ ਬਾਕੀ ਬਾਬਾ ਆਪੇ ਚੜਾਈ ਕਰਾਉਂਦਾ ਹਨਾ ਵੀ ਉਸ ਹਿਸਾਬ ਨਾਲ। ਤੇ ਚਲੋ ਮਿਲਦੇ ਆ ਮੇਰਾ ਵੀਰ ਨਵੇਂ ਵਲੌਗ ਨਾਲ। ਤੇ ਗੁੱਡ ਮਾਰਨਿੰਗ ਆ ਮੇਰੇ ਵੱਲੋਂ ਸਾਰਿਆਂ ਨੂੰ। ਤੇ ਚਲੋ ਜੀ, ਓਕੇ।